ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਪਰਮਾਤਮਾ ਕਰੇ ਸਾਰਿਆਂ ਲਈ ਸਾਲ ਜਿਹੜਾ ਹੈਗਾ ਖੁਸ਼ੀਆਂ ਭਰੇ ਤੇ ਖੇੜੇ ਲੈ ਕੇ ਆਵੇ ਜੀ। ਔਰ ਅੱਜ ਵਾਲੀ ਜਿਹੜੀ ਆਪਣੀ ਵੀਡੀਓ ਹੋਏਗੀ ਜੀ, ਉਹ ਹੋਏਗੀ ਰਾਮਟੈਕਸ ਪਲੱਸ ਆਰਟੈਕਸ ਬ੍ਰਾਂਡ ਦੇ ਪਸ਼ਮੀਨਾ ਸੂਟ ਹੋਣਗੇ, ਜਿਹੜੇ ਕਿ ਡਿਜ਼ਾਈਨਰ ਸੂਟ ਹੋਣਗੇ, ਇੱਕ ਤੋਂ ਇੱਕ ਹੋਣਗੇ ਜੀ। ਔਰ ਅੱਜ ਜਿਹੜੀ ਵੀਡੀਓ ਹੋਏਗੀ ਆਪਣੀ ਆਫਰ ਦੇ ਨਾਲ ਹੋਏਗੀ। ਜਿੰਨੇ ਵੀ ਅੱਜ ਆਪਾਂ ਸੂਟ ਦੇਵਾਂਗੇ, ਉਹ ਫ੍ਰੀ ਸ਼ਿਪਿੰਗ ਦੇ ਨਾਲ ਦੇਵਾਂਗੇ ਜੀ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਜਿਹੜੇ ਸੂਟ ਹੈਗੇ ਉਹ ਮਿਲਣਗੇ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਪਹਿਲਾ ਸੂਟ ਜੋ ਤੁਹਾਨੂੰ ਮਿਲੇਗਾ ਜੀ, ਆਰਟੈਕਸ ਬ੍ਰਾਂਡ ਦਾ ਪਿਓਰ ਪਸ਼ਮੀਨਾ ਡਿਜ਼ਾਈਨਰ ਸੂਟ ਹੋਏਗਾ ਜੀ। ਤਿੰਨ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਜੀ। ਲਓ ਜੀ, ਐਦਾਂ ਤੁਹਾਨੂੰ ਫਰੰਟ ਦੇ ਉੱਪਰ ਜਿਹੜਾ ਹੈਗਾ ਆ ਉਹ ਡਿਜੀਟਲ ਪ੍ਰਿੰਟ ਮਿਲੇਗਾ, ਪਲੱਸ ਹਲਕਾ ਫੁਲਕਾ ਜਿਹੜਾ ਹੈਗਾ ਤੁਹਾਨੂੰ ਨੋਟ ਵਰਕ ਮਿਲੇਗਾ ਜੀ। ਔਰ ਫਰੰਟ ਦੇ ਉੱਪਰ ਜਿਹੜਾ ਹੈਗਾ ਪੈਨਲ ਬਣਿਆ ਹੋਇਆ ਤੁਹਾਨੂੰ ਮਿਲੇਗਾ ਔਰ ਇਸ ਦੇ ਵਿੱਚ ਡਿਜ਼ਾਈਨ ਮਿਲੇਗਾ। ਸੈਂਟਰ ਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲਣਾ ਹੈ ਜੀ, ਡਿਜੀਟਲ ਪ੍ਰਿੰਟ ਹੋਏਗਾ ਜੀ। ਔਰ ਸਾਈਡਾਂ ਦੇ ਉੱਪਰ ਤੁਹਾਨੂੰ ਸੈਲਫ ਪ੍ਰਿੰਟ ਮਿਲਣਾ ਜੀ, ਅੰਬੀਆਂ ਵਾਲਾ ਸੈਲਫ ਪ੍ਰਿੰਟ ਤੁਹਾਨੂੰ ਮਿਲੇਗਾ ਜੀ। ਸੈਂਟਰ ਦੇ ਵਿੱਚ ਪੈਨਲ ਹੋਏਗਾ ਔਰ ਡਿਜੀਟਲ ਪ੍ਰਿੰਟ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ, ਸਕਿਨ ਕਲਰ ਦਾ ਪੀਸ ਹੋਏਗਾ। ਬ੍ਰਾਂਡ ਹੋਏਗਾ ਆਰਟੈਕਸ ਹੋਏਗਾ, ਪਿਓਰ ਪਸ਼ਮੀਨਾ ਜੀ। ਪਿਓਰ ਪਸ਼ਮੀਨਾ ਜਿਸ ਦੇ ਵਿੱਚ ਕਲਰ ਤੇ ਬੁਰ ਦੀ ਗਾਰੰਟੀ ਹੋਏਗੀ ਜੀ। ਐਦਾਂ ਜਿਹੜਾ ਹੈਗਾ ਤੁਹਾਡੀਆਂ ਬਾਜੂ ਰੈਡੀ ਹੋਣਗੀਆਂ ਜੀ, ਬਾਜੂ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਬੈਕ ਦੇ ਉੱਪਰ ਜਿਹੜੀ ਹੈਗੀ ਉਹ ਡਿਜ਼ਾਈਨਿੰਗ ਮਿਲੇਗੀ ਜੀ। ਔਰ ਸੈਲਫ ਪ੍ਰਿੰਟ ਜਿਹੜੀ ਹੋਏਗੀ ਜੀ, ਇਸ ਦੀ ਬੈਕ ਦੀ ਡਿਜ਼ਾਈਨਿੰਗ ਹੋਏਗੀ ਜੀ। ਬਹੁਤ ਹੀ ਪਿਆਰਾ ਸੋਬਰ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਬਹੁਤ ਹੀ ਪਿਆਰਾ ਪੀਸ ਹੋਏਗਾ। ਤਿੰਨ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਔਰ ਤਿੰਨ ਮੀਟਰ ਦੀ ਕੱਟ ਦੀ ਹੋਏਗੀ ਬਾਟਮ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ ਰੁਪਏ ਜੀ। ਨੌਂ ਸੌ ਪੰਜਾਹ ਰੁਪਏ ਤੁਹਾਨੂੰ ਮਿਲਣਾ ਪ੍ਰਾਈਸ, ਸ਼ਿਪਿੰਗ ਹੋਏਗੀ ਫ੍ਰੀ ਜੀ। ਨਵੇਂ ਸਾਲ ਦੇ ਉੱਪਰ ਤੁਹਾਨੂੰ ਮਿਲੇਗੀ ਆਫਰ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਕ੍ਰਾਸ ਕੱਟ ਦਾ ਹੋਏਗਾ ਪੀਸ ਜੀ। ਕ੍ਰਾਸ ਕੱਟ ਦਾ ਤੁਹਾਨੂੰ ਪੰਜ ਮੀਟਰ ਦੀ ਕੱਟ ਦਾ ਮਿਲਣਾ ਸੂਟ ਜੀ। ਕਲਰ ਹੋਏਗਾ ਨੇਵੀ ਬਲੂ, ਬ੍ਰਾਂਡ ਹੋਏਗਾ ਜੀ ਆਰਟੈਕਸ, ਜਿਸ ਦੇ ਵਿੱਚ ਤੁਹਾਨੂੰ ਕਲਰ ਤੇ ਬੁਰ ਦੀ ਗਾਰੰਟੀ ਮਿਲੇਗੀ ਜੀ। ਕਲਰ ਔਰ ਬੁਰ ਦੀ ਜਿਹੜੀ ਹੈਗੀ ਆ ਤੁਹਾਨੂੰ ਗਾਰੰਟੀ ਮਿਲੇਗੀ, ਜਿਸ ਦੇ ਫਰੰਟ ਦੇ ਉੱਪਰ, ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕ੍ਰਾਸ ਕੱਟ ਦਾ ਜਿਹੜਾ ਹੈਗਾ ਉਹ ਇਸ ਤਰੀਕੇ ਦਾ ਕੰਮ ਮਿਲਣਾ ਜੀ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਕੰਮ ਮਿਲਣਾ ਜੀ। ਪਿਓਰ ਪਸ਼ਮੀਨਾ ਹੋਏਗਾ, ਕਲਰ ਹੋਏਗਾ ਨੇਵੀ ਬਲੂ, ਪੰਜ ਮੀਟਰ ਦੀ ਕੱਟ ਹੋਏਗੀ ਜੀ। ਐਦਾਂ ਤੁਹਾਨੂੰ ਫੁੱਲੀ ਫਰੰਟ ਦੇ ਉੱਪਰ ਕ੍ਰਾਸ ਕੱਟ ਦਾ ਕੰਮ ਮਿਲੇਗਾ ਜੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ ਜੀ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਪੀਕੌਕ ਕਲਰ ਦਾ ਸੂਟ ਮਿਲਣਾ ਜੀ। ਡਿਜ਼ਾਈਨਰ ਸੂਟ ਹੋਏਗਾ, ਜਿਸ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣਾ ਜੀ। ਥ੍ਰੈਡ ਵਰਕ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ ਘੇਰੇ ਦੇ ਉੱਪਰ, ਪਲੱਸ ਫਰੰਟ ਦੇ ਉੱਪਰ, ਪਲੱਸ ਬਾਜੂ ਦੇ ਉੱਪਰ ਜੀ। ਬ੍ਰਾਂਡ ਹੋਏਗਾ ਆਰਟੈਕਸ ਜੀ। ਐਦਾ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਇਸ ਤੇ ਕਲਰ ਹੋਏਗਾ ਪੀਕੌਕ, ਘੇਰੇ ਦੇ ਉੱਪਰ ਕੰਮ ਮਿਲਣਾ ਜੀ। ਕਲਰ ਔਰ ਬੁਰ ਦੀ ਗਾਰੰਟੀ ਹੋਏਗੀ ਜੀ। ਬ੍ਰਾਂਡ ਹੋਏਗਾ ਆਰਟੈਕਸ। ਆਰਟੈਕਸ ਜਿਹੜਾ ਹੈਗਾ ਤੁਹਾਨੂੰ ਬ੍ਰਾਂਡ ਮਿਲੇਗਾ ਜੀ। ਚੈੱਕ ਕਰਵਾ ਦਿੰਨੇ ਆ। ਲਓ ਜੀ, ਆਰਟੈਕਸ ਜਿਹੜਾ ਹੈਗਾ ਤੁਹਾਨੂੰ ਬ੍ਰਾਂਡ ਮਿਲਣਾ ਜੀ। ਬਹੁਤ ਹੀ ਪਿਆਰਾ ਪਸ਼ਮੀਨਾ ਹੋਏਗਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣਾ ਜੀ। ਇਹ ਵਾਲੇ ਫਲਾਵਰ ਜਿਹੜੇ ਹੈਗੇ ਤੁਹਾਡੇ ਨੈਕ ਤੱਕ ਆਣਗੇ ਜੀ। ਸੇਮ ਐਜ਼ ਆ ਹੋਏਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲਣਾ ਜੀ। ਕਲਰ ਹੋਏਗਾ ਪੀਕੌਕ, ਪੰਜ ਮੀਟਰ ਦੀ ਕੱਟ ਹੋਏਗੀ, ਆਰਟੈਕਸ ਬ੍ਰਾਂਡ ਹੋਏਗਾ, ਜਿਸ ਦੇ ਵਿੱਚ ਕਲਰ ਤੇ ਬੁਰ ਦੀ ਜਿਹੜੀ ਹੈਗੀ ਆ ਉਹ ਗਾਰੰਟੀ ਹੋਏਗੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ ਜੀ। ਨਵੇਂ ਸਾਲ ਦੇ ਉੱਪਰ ਆਪਾਂ ਆਫਰ ਦੇ ਜਿਹੜੇ ਹੈਗੇ ਸੂਟ ਦੇਆਂਗੇ ਜੀ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬ੍ਰਾਂਡ ਹੋਏਗਾ ਰਾਮਟੈਕਸ। ਰਾਮਟੈਕਸ ਬ੍ਰਾਂਡ ਹੋਏਗਾ ਜੀ, ਜਿਸ ਦੇ ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਵਰਕ ਮਿਲਣਾ ਜੀ। ਪਿਓਰ ਪਸ਼ਮੀਨਾ ਹੋਏਗਾ ਜੀ। ਐਦਾਂ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ ਜੀ। ਫੁੱਲੀ ਫਰੰਟ ਦੇ ਉੱਪਰ ਕੰਮ ਹੋਏਗਾ ਜੀ। ਸੇਮ ਐਜ਼ ਇਹ ਤੁਹਾਨੂੰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਆ ਉਹ ਵਰਕ ਮਿਲਣਾ ਜੀ। ਨੈਕ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਸੁਬਰ ਜਿਹਾ ਕੰਮ ਤੁਹਾਨੂੰ ਨੈਕ ਦੇ ਉੱਪਰ ਮਿਲਣਾ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਆ ਰੈੱਡ ਕਲਰ ਦੀ ਮਿਲਣੀ ਆ ਬਾਟਮ ਜੀ। ਰੈੱਡ ਕਲਰ ਦੀ ਮਿਲੇਗੀ ਬਾਟਮ। ਪ੍ਰਾਈਸ ਹੋਏਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੀ। ਇੱਕ ਹਜ਼ਾਰ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲੇਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਨੇਵੀ ਬਲੂ ਕਲਰ ਦਾ ਮੈਚਿੰਗ ਸੂਟ ਹੋਏਗਾ। ਬ੍ਰਾਂਡ ਹੋਏਗਾ ਜੀ ਆਰਟੈਕਸ। ਲਓ ਜੀ, ਬ੍ਰਾਂਡ ਹੋਏਗਾ ਆਰਟੈਕਸ। ਬਹੁਤ ਹੀ ਪਿਆਰਾ ਬ੍ਰਾਂਡ ਹੈ ਜੀ। ਬਹੁਤ ਸੋਹਣਾ ਸਟੱਫ ਹੁੰਦਾ ਹੈ ਜੀ। ਕਲਰ ਔਰ ਬੁਰ ਦੀ ਗਾਰੰਟੀ ਹੋਏਗੀ। ਸਟੱਫ ਹੋਏਗਾ ਜੀ A one. ਲਓ ਜੀ, A one stuff ਹੋਏਗਾ, ਬਹੁਤ ਹੀ ਪਿਆਰਾ ਕਲਰ ਹੋਏਗਾ ਨੇਵੀ ਬਲੂ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਨਾਲ ਜਿਹੜੀ ਹੈਗੀ ਤੁਹਾਨੂੰ ਪਲੇਨ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਪਲੇਨ ਆ ਜਿਹੜੀ ਉਹ ਬਾਟਮ ਮਿਲੇਗੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਮੈਚਿੰਗ ਸੂਟ ਹੈ ਜੀ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ ਰੁਪਏ, ਸ਼ਿਪਿੰਗ ਹੋਏਗੀ ਫ੍ਰੀ ਜੀ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਲੈਮਨ ਕਲਰ ਦੀ ਹੋਏਗੀ ਸ਼ਰਟ ਜੀ। ਛੋਟੀ ਬੂਟੀ ਦਾ ਤੁਹਾਨੂੰ ਮਿਲਣਾ ਪ੍ਰਿੰਟ, ਨਾਲ ਤੁਹਾਨੂੰ ਮੈਚਿੰਗ ਮਿਲੇਗੀ ਬਾਟਮ ਜੀ। ਬਹੁਤ ਪਿਆਰਾ ਪੀਸ ਹੈ ਜੀ।
ਲਓ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਬ੍ਰਾਂਡ ਹੋਏਗਾ ਜੀ ਆਰਟੈਕਸ। ਛੋਟੀ ਬੂਟੀ ਦਾ ਬਹੁਤ ਪਿਆਰਾ ਪੀਸ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਰਸਟ ਕਲਰ ਦੀ ਸੈਲਫ ਪ੍ਰਿੰਟ ਬਾਟਮ ਜੀ। ਸੈਲਫ ਪ੍ਰਿੰਟ ਰਸਟ ਕਲਰ ਦੀ ਮਿਲਣੀ ਹੈ ਬਾਟਮ। ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਨੌਂ ਸੌ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ। ਤਿੰਨ ਤਿੰਨ ਮੀਟਰ ਦੀ ਕੱਟ ਹੋਏਗੀ ਸ਼ਰਟ ਔਰ ਬਾਟਮ ਦੀ ਜੀ। ਮੈਚਿੰਗ ਸੂਟ ਹੋਏਗਾ ਜੀ। ਮੈਚਿੰਗ ਸੂਟ ਤੁਹਾਨੂੰ ਮਿਲਣਾ ਜੀ। ਬਹੁਤ ਪਿਆਰਾ ਪ੍ਰਿੰਟ ਹੈ ਜੀ। ਬ੍ਰਾਂਡ ਹੋਏਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ। ਨੌਂ ਸੌ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੋਟਲ ਗ੍ਰੀਨ ਕਲਰ ਦਾ ਬਹੁਤ ਪਿਆਰਾ ਪੀਸ ਹੋਏਗਾ, ਵਰਕ ਵਾਲਾ ਪੀਸ ਹੈ ਜੀ। ਪ੍ਰਿੰਟ ਵੀ ਬਹੁਤ ਹੀ ਪਿਆਰਾ ਜੀ ਇਸ ਦਾ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਲੇਸ ਦੇ ਨਾਲ ਪ੍ਰੋਪਰ ਜਿਹੜੀ ਹੈਗੀ ਉਹ ਫਿਨਿਸ਼ਿੰਗ ਮਿਲੇਗੀ ਜੀ ਔਰ ਵਰਕ ਮਿਲੇਗਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਵਰਕ ਮਿਲਣਾ ਜੀ। ਇਸ ਤੋਂ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਛੋਟੀ ਬੂਟੀ ਦਾ ਕੰਮ ਜਿਹੜਾ ਮਿਲੇਗਾ, ਉਹ ਵੀ ਪੂਰਾ ਥ੍ਰੈਡ ਦਾ ਕੰਮ ਮਿਲੇਗਾ ਜੀ। ਇਸ ਤੋਂ ਪਲੱਸ ਜੋ ਤੁਹਾਨੂੰ ਪ੍ਰਿੰਟ ਮਿਲੇਗਾ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਐਦਾਂ ਲੱਗਦਾ ਜਿੱਦਾਂ ਵਰਕ ਹੋਇਆ ਹੁੰਦਾ। ਇਹ ਫਰੰਟ ਦੇ ਉੱਪਰ ਜਿਹੜਾ ਹੈਗਾ ਇਹ ਪ੍ਰਿੰਟ ਹੈਗਾ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ। ਬਹੁਤ ਪਿਆਰਾ ਪੀਸ ਹੈ ਜੀ। ਸੇਮ ਐਜ਼ ਅ ਡਿਜ਼ਾਈਨਰ ਬਾਜੂ ਔਰ ਬੈਕ ਮਿਲੇਗੀ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ। ਲਓ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਹੋਣਗੀਆਂ, ਬੜੀਆਂ ਹੀ ਪਿਆਰੀਆਂ ਜਿਹੀਆਂ ਤੁਹਾਡੀਆਂ ਬਾਜੂ ਬਣਨਗੀਆਂ ਜੀ। ਸੇਮ ਐਜ਼ ਅ ਤੁਹਾਨੂੰ ਮਿਲਣੀ ਹੈ ਬੈਕ ਜੀ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬੋਟਲ ਗ੍ਰੀਨ ਕਲਰ ਦੀ ਪਲੇਨ ਬਾਟਮ ਜੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ। ਜਿਹੜੀਆਂ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਔਰ ਆਪਣੇ ਲਈ ਬੁਕਿੰਗ ਜਿਹੜੀ ਹੈਗੀ ਉਹ ਕਰਵਾ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਪਿਆਰਾ ਘੇਰੇ ਦੇ ਵਰਕ ਵਾਲਾ ਪੀਸ ਹੋਏਗਾ ਜੀ। ਡਿਜ਼ਾਈਨਰ ਪੀਸ ਹੋਏਗਾ, ਬ੍ਰਾਂਡ ਹੋਏਗਾ ਜੀ ਆਰਟੈਕਸ। ਕਲਰ ਹੋਏਗਾ ਗ੍ਰੀਨ ਔਰ ਸਕਿਨ ਦੇ ਕੰਟਰਾਸਟ ਦਾ ਤੁਹਾਨੂੰ ਮਿਲਣਾ ਹੈ ਜੀ ਪੀਸ। ਇਹਦਾ ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਮਿਲੇਗੀ, ਪਲੱਸ ਵਰਕ ਮਿਲੇਗਾ ਜੀ। ਘੇਰੇ ਦੇ ਉੱਪਰ ਹੋਏਗਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਆਰਟੈਕਸ ਹੋਏਗਾ ਬ੍ਰਾਂਡ। ਚੈੱਕ ਵਾਲਾ ਤੁਹਾਨੂੰ ਜਿਹੜਾ ਹੈਗਾ ਉਹ ਪ੍ਰਿੰਟ ਮਿਲਣਾ ਜੀ ਫਰੰਟ ਦੇ ਉੱਪਰ। ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ। ਬਹੁਤ ਪਿਆਰਾ ਤੁਹਾਨੂੰ ਇਹ ਸੇਮ ਐਜ਼ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲਣਾ ਔਰ ਫਰੰਟ ਦੇ ਉੱਪਰ ਵੀ ਜੀ। ਘੇਰੇ ਦੇ ਉੱਪਰ ਤੁਹਾਨੂੰ ਲੇਸਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਮਿਲੇਗੀ ਔਰ ਪਲੱਸ ਵਰਕ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਕੰਪਲੀਟ ਸੂਟ ਜਿਹੜਾ ਤੁਹਾਨੂੰ ਮਿਲਣਾ ਹੈ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਜੀ। ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ ਦੇ ਨਾਲ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੈਸਤਾ ਗ੍ਰੀਨ ਕਲਰ ਦਾ ਸੂਟ ਹੋਏਗਾ ਜੀ। ਬਹੁਤ ਪਿਆਰਾ ਪੀਸ ਹੈ ਜੀ। ਬ੍ਰਾਂਡ ਹੋਏਗਾ ਆਰਟੈਕਸ ਜੀ।
ਸਿੰਪਲ ਘੇਰਿਆਂ ਦੇ ਨਾਲੋਂ ਹਟ ਕੇ ਬੜੀ ਹੀ ਪਿਆਰਾ ਜਿਹਾ ਡਿਜ਼ਾਈਨਰ ਪੀਸ ਹੋਏਗਾ। ਜਿਹੜੀਆਂ ਭੈਣਾਂ ਨੂੰ ਇਹ ਹੁੰਦਾ ਹੈ ਕਿ ਸਾਨੂੰ ਥੋੜੇ ਲਾਈਟ ਕਲਰ ਦੇ ਪੀਸ ਵੀ ਚਾਹੀਦੇ ਔਰ ਪਲੱਸ ਡਿਜ਼ਾਈਨਰ ਵੀ ਚਾਹੀਦੇ ਹੈ ਜੀ, ਉਹਨਾਂ ਭੈਣਾਂ ਲਈ ਹੈਗੀ ਬੈਸਟ ਆਪਸ਼ਨ ਜੀ। ਐਦਾਂ ਤੁਹਾਨੂੰ ਇਸ ਦੇ ਉੱਪਰ ਵਰਕ ਮਿਲਣਾ ਜੀ, ਬੜਾ ਹੀ ਪਿਆਰਾ ਜਿਹਾ ਵਰਕ ਹੋਏਗਾ ਜੀ। ਫਰੰਟ ਦੇ ਉੱਪਰ ਆਲ ਓਵਰ ਸੂਟ ਹੋਏਗਾ ਜੀ। ਛੋਟੀ ਜਿਹੜੀ ਹੈਗੀ ਬੂਟੀ ਦਾ ਤੁਹਾਨੂੰ ਪ੍ਰਿੰਟ ਮਿਲਣਾ ਜੀ ਇਸ ਦੇ ਵਿੱਚ। ਇਹ ਵਾਲਾ ਜਿਹੜਾ ਵਰਕ ਹੋਏਗਾ, ਤੁਹਾਨੂੰ ਨੈਕ ਦੇ ਉੱਪਰ ਮਿਲਣਾ ਜੀ। ਇਹ ਵਰਕ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ। ਆਲ ਓਵਰ ਸੂਟ ਹੋਏਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ। ਬ੍ਰਾਂਡ ਹੋਏਗਾ ਆਰਟੈਕਸ, ਕਲਰ ਬੋਰਡ ਦੀ ਗਾਰੰਟੀ ਹੋਏਗੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬੜਾ ਹੀ ਪਿਆਰਾ ਸੋਬਰ ਜਿਹਾ ਪੀਸ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਸਟ ਕਲਰ ਦਾ, ਆਰਟੈਕਸ ਬ੍ਰਾਂਡ ਦਾ ਬਹੁਤ ਪਿਆਰਾ ਡਿਜ਼ਾਈਨਰ ਪੀਸ ਹੋਏਗਾ ਜੀ। ਬਾਈ ਇੰਚ ਤੱਕ ਤੁਸੀਂ ਆਰਾਮ ਨਾਲ ਆਪਣਾ ਘੇਰਾ ਜਿਹੜਾ ਹੈਗਾ ਉਹ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਤੁਹਾਨੂੰ ਪੀਸ ਮਿਲਣਾ ਜੀ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਕੰਮ ਮਿਲੇਗਾ ਜੀ। ਕਲਰ ਵੀ ਬਹੁਤ ਹੀ ਪਿਆਰਾ, ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਕਲਰ ਬਹੁਤ ਪਿਆਰਾ ਸੋਬਰ ਜਿਹਾ ਸ਼ੇਡ ਹੈ ਜੀ। ਐਦਾਂ ਜਿਹੜਾ ਹੈਗਾ ਘੇਰੇ ਦੇ ਉੱਪਰ ਤੁਹਾਨੂੰ ਕੰਮ ਮਿਲਣਾ ਹੈ ਜੀ ਔਰ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਨੈਕ ਦੇ ਉੱਪਰ ਵੀ ਜਿਹੜਾ ਹੈਗਾ ਉਹ ਕੰਮ ਮਿਲੇਗਾ ਜੀ। ਪੰਜ ਮੀਟਰ ਦੀ ਕੱਟ ਹੋਏਗੀ। ਸੈਲਫ ਪ੍ਰਿੰਟ ਜਿਹਾ ਤੁਹਾਨੂੰ ਇਹ ਪੀਸ ਮਿਲਣਾ ਜੀ, ਬੜਾ ਹੀ ਪਿਆਰਾ ਜਿਹਾ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਰੁਪਏ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿੰਦੀ ਕਲਰ ਦਾ ਤੁਹਾਨੂੰ ਮਿਲਣਾ ਹੈ ਜੀ ਪੀਸ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ, ਨਾਲ ਤੁਹਾਨੂੰ ਮਿਲਣੀ ਹੈ ਜੀ ਪਲੇਨ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਪਲੇਨ ਬਾਟਮ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਪਲੇਨ ਬਾਟਮ। ਤਿੰਨ ਤਿੰਨ ਮੀਟਰ ਦੀ ਕੱਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਤਿੰਨ ਮੀਟਰ ਦੀ ਕੱਟ ਦੀ ਹੀ ਮਿਲਣੀ ਹੈ ਤੁਹਾਨੂੰ ਬਾਟਮ। ਪ੍ਰਾਈਸ ਹੋਏਗਾ ਨੌਂ ਸੌ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਨਵੇਂ ਸਾਲ ਦੇ ਉੱਪਰ ਭੈਣਾਂ ਲਈ ਆਪਾਂ ਆਫਰ ਲਗਾਈ ਆ ਫ੍ਰੀ ਸ਼ਿਪਿੰਗ ਦੇ ਨਾਲ। ਜਿੰਨੇ ਵੀ ਤੁਹਾਨੂੰ ਸੂਟ ਮਿਲਣਗੇ ਜੀ ਅੱਜ, ਫ੍ਰੀ ਸ਼ਿਪਿੰਗ ਦੇ ਨਾਲ ਮਿਲਣਗੇ ਜੀ। ਡਿਜੀਟਲ ਪ੍ਰਿੰਟ ਦਾ ਪੀਸ ਹੋਏਗਾ ਜੀ, ਮੈਚਿੰਗ ਸੂਟ ਹੋਏਗਾ। ਨੈਕਸਟ ਤੁਹਾਨੂੰ ਮਿਲੇਗਾ ਜੀ ਬਹੁਤ ਪਿਆਰਾ ਜੈਡ ਬਲੈਕ ਕਲਰ ਦਾ ਪੀਸ ਤੁਹਾਨੂੰ ਮਿਲਣਾ ਹੈ ਜੀ। ਵਰਕ ਵਾਲਾ ਸੂਟ ਤੁਹਾਨੂੰ ਮਿਲਣਾ, ਡਿਜੀਟਲ ਪ੍ਰਿੰਟ ਹੋਏਗਾ ਪਲੱਸ ਵਰਕ ਹੋਏਗਾ ਜੀ। ਡਿਜ਼ਾਈਨਰ ਤੁਹਾਨੂੰ ਬਾਜੂ ਮਿਲਣਗੀਆਂ ਜੀ, ਪਲੇਨ ਬਾਜੂ ਹੋਣਗੀਆਂ ਬਲੈਕ ਕਲਰ ਦੀਆਂ, ਜਿਸ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਬਹੁਤ ਪਿਆਰਾ ਵਰਕ ਹੈ ਜੀ। ਬੜੇ ਹੀ ਪਿਆਰੇ ਔਰ ਵੱਖਰੇ ਜਿਹੇ ਤੁਹਾਨੂੰ ਪੀਸ ਮਿਲਣੇ ਆ ਜੀ ਵਰਕ ਵਾਲੇ।
ਲਓ ਜੀ, ਐਦਾਂ ਜਿਹੜਾ ਵਰਕ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਮਿਲਣਾ ਹੈ ਜੀ। ਇਹ ਵਾਲਾ ਜਿਹੜਾ ਵਰਕ ਹੋਏਗਾ ਤੁਹਾਡੀ ਬਾਜੂ ਦੇ ਉੱਪਰ ਆਏਗਾ ਜੀ। ਬੜਾ ਹੀ ਪਿਆਰਾ ਜਿਹਾ ਕੰਮ ਮਿਲੇਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਜਿਹੜੀ ਹੈਗੀ ਆ ਉਹ ਸ਼ਰਟ ਮਿਲੇਗੀ ਜੀ। ਫਰੰਟ ਔਰ ਬੈਕ ਜਿਹੜਾ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦਾ ਜੀ। ਬਾਜੂ ਜਿਹੜੀਆਂ ਤੁਹਾਨੂੰ ਮਿਲਣਗੀਆਂ ਜੀ, ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ। ਬੈਕ ਔਰ ਫਰੰਟ ਤੁਹਾਨੂੰ ਜਿਹੜੇ ਹੈਗੇ ਉਹ ਸੇਮ ਮਿਲਣਗੇ। ਬਹੁਤ ਪਿਆਰਾ ਪੀਸ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਇਦਾਂ ਬਾਜੂ ਦੇ ਉੱਪਰ ਤੁਹਾਨੂੰ ਕੰਮ ਮਿਲਣਾ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਪ੍ਰਾਈਸ ਹੋਏਗਾ ਜੀ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ ਜੀ। ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਹੋਏਗੀ ਫ੍ਰੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਆਪਣੇ ਲਈ ਕਰਵਾ ਸਕਦੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਕਲਰ ਆਪਸ਼ਨ ਮਿਲੇਗੀ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਜੀ, ਮਹਿੰਦੀ ਕਲਰ ਹੋਏਗਾ। ਬਹੁਤ ਪਿਆਰਾ ਪੀਸ ਹੈ ਜੀ ਮਹਿੰਦੀ ਕਲਰ ਦਾ। ਡਿਜੀਟਲ ਪ੍ਰਿੰਟ ਦੀ ਹੋਏਗੀ ਸ਼ਰਟ, ਬਾਜੂ ਦੇ ਉੱਪਰ ਤੁਹਾਨੂੰ ਮਿਲਣਾ ਹੈ ਜੀ ਕੰਮ। ਬਾਜੂ ਜਿਹੜੀਆਂ ਹੋਣਗੀਆਂ ਪਲੇਨ, ਪਲੇਨ ਦੇ ਉੱਪਰ ਤੁਹਾਨੂੰ ਮਿਲਣਾ ਹੈ ਜੀ ਥ੍ਰੈਡ ਵਰਕ। ਬਹੁਤ ਪਿਆਰਾ ਪੀਸ ਹੈ ਜੀ। ਸਾਰੇ ਦੇ ਸਾਰੇ ਸੋਬਰ ਤੇ ਸਰਦਾਰੀ ਕਲਰ ਹੋਣਗੇ ਜੀ। ਨੀਟ ਐਂਡ ਕਲੀਨ ਜਿਹੜਾ ਹੈਗਾ ਤੁਹਾਨੂੰ ਵਰਕ ਮਿਲਣਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਜਿਸ ਦੇ ਵਿੱਚ ਕਲਰ ਤੇ ਬੁਰ ਦੀ ਗਾਰੰਟੀ ਹੋਏਗੀ ਜੀ। ਕਲਰ ਔਰ ਪਲੱਸ ਬੁਰ ਦੀ ਗਾਰੰਟੀ ਹੋਏਗੀ ਜੀ। ਬਹੁਤ ਪਿਆਰਾ ਪੀਸ ਹੈ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਕਲਰ ਹੋਏਗਾ ਜੀ ਮਹਿੰਦੀ ਗ੍ਰੀਨ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਹੀ ਹੋਏਗੀ ਬਾਟਮ। ਬਹੁਤ ਪਿਆਰਾ ਪੀਸ ਹੈਗਾ ਜੀ। ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ ਜੀ। ਇੱਕ ਹਜ਼ਾਰ ਪੰਜਾਹ ਰੁਪਏ ਤੁਹਾਨੂੰ ਮਿਲਣਾ ਜੀ ਇਸ ਦਾ ਪ੍ਰਾਈਸ। ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ ਜੀ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਵਾਈਨ ਕਲਰ ਦਾ ਪੀਸ ਹੋਏਗਾ ਜੀ। ਲਾਈਟ ਵਾਈਨ ਕਲਰ ਤੁਹਾਨੂੰ ਮਿਲੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਇਹ ਵੀ ਪੀਸ ਮਿਲਣਾ ਜੀ, ਜਸਟ ਕਲਰ ਦਾ ਹੀ ਡਿਫਰੈਂਸ ਆ। ਸੇਮ ਐਜ਼ ਹੀ ਤੁਹਾਨੂੰ ਬਾਜੂ ਦੇ ਉੱਪਰ ਕੰਮ ਮਿਲਣਾ ਜੀ। ਸੇਮ ਐਜ਼ ਦਾ ਕੰਮ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲਣਾ ਹੈ ਜੀ। ਬੜਾ ਹੀ ਪਿਆਰਾ ਜਿਹਾ ਵਰਕ ਤੁਹਾਨੂੰ ਮਿਲਣਾ ਹੈ ਜੀ। ਵਾਈਨ ਕਲਰ ਦਾ ਪੀਸ ਹੋਏਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਜੀ ਬੈਕ, ਨਾਲ ਤੁਹਾਨੂੰ ਮਿਲਣੀ ਹੈ ਜੀ ਬਾਟਮ। ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ। ਪ੍ਰਾਈਸ ਜੋ ਹੋਏਗਾ ਜੀ ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ ਦੇ ਨਾਲ। ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਬਲੂ ਕਲਰ ਦਾ ਤੁਹਾਨੂੰ ਪੀਸ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਹੀ ਤੁਹਾਨੂੰ ਵਰਕ ਮਿਲੇਗਾ ਜੀ। ਚਾਰ ਕਲਰ ਤੁਹਾਨੂੰ ਬਾਜੂ ਵਰਕ ਵਾਲੇ ਦੇ ਵਿੱਚ ਮਿਲ ਜਾਣੇ ਆ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਕੰਮ ਮਿਲਣਾ ਹੈ ਜੀ। ਓਨਲੀ ਬਾਜੂ ਦੇ ਉੱਪਰ ਆਏਗਾ ਜੀ ਇਹ ਵਾਲਾ ਕੰਮ। ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ।
ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ, ਤਿੰਨ ਮੀਟਰ ਦੀ ਕੱਟ ਹੋਏਗੀ ਜੀ, ਤਿੰਨ ਮੀਟਰ ਦੀ ਕੱਟ ਹੋਏਗੀ। ਬ੍ਰਾਂਡ ਹੋਏਗਾ ਆਰਟੈਕਸ, ਪ੍ਰਾਈਸ ਹੋਏਗਾ ਇੱਕ ਹਜ਼ਾਰ ਪੰਜਾਹ, ਜਿਸ ਦੇ ਵਿੱਚ ਕਲਰ ਔਰ ਬੁਰ ਦੀ ਗਾਰੰਟੀ ਹੋਏਗੀ ਜੀ। ਤਿੰਨ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਔਰ ਤਿੰਨ ਮੀਟਰ ਦੀ ਕੱਟ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਤਿੰਨ ਮੀਟਰ ਦੀ ਕੱਟ ਦੀ ਹੀ ਬਾਟਮ, ਛੇ ਮੀਟਰ ਜਿਹੜਾ ਤੁਹਾਨੂੰ ਸਟੱਫ ਮਿਲੇਗਾ, ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ ਜੀ। ਫ੍ਰੀ ਸ਼ਿਪਿੰਗ ਦੇ ਨਾਲ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਦਾ ਸੂਟ ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ। ਪਿਓਰ ਪਸ਼ਮੀਨੇ ਦੇ ਸੂਟ ਹੋਣਗੇ ਜੀ। ਜਿੰਨੇ ਵੀ ਆਪਾਂ ਦਿਖਾਏ ਆ, ਸਾਰੇ ਦੇ ਸਾਰੇ ਪਿਓਰ ਪਸ਼ਮੀਨੇ ਜੀ, ਜਿਸ ਦੇ ਵਿੱਚ ਕਲਰ ਔਰ ਬੁਰ ਦੀ ਗਾਰੰਟੀ ਹੋਏਗੀ ਜੀ। ਬਹੁਤ ਹੀ ਪਿਆਰਾ ਤੁਹਾਨੂੰ ਪੀਸ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੇਗਾ ਜੀ, ਪਲੱਸ ਲੇਸਸ ਦੇ ਨਾਲ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਉਹ ਫਿਨਿਸ਼ਿੰਗ ਮਿਲੇਗੀ ਜੀ। ਲੇਸਸ ਦੇ ਨਾਲ ਪ੍ਰੋਪਰ ਜਿਹੜੀ ਹੈਗੀ ਤੁਹਾਨੂੰ ਫਿਨਿਸ਼ਿੰਗ ਮਿਲਣੀ ਹੈ ਜੀ। ਬਹੁਤ ਹੀ ਪਿਆਰਾ ਪੀਸ ਹੋਏਗਾ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਤਿੰਨ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ। ਸੇਮ ਐਜ਼ ਹੀ ਨਾਲ ਤੁਹਾਨੂੰ ਮਿਲਣੀ ਹੈ ਪਲੇਨ ਬਾਟਮ ਜੀ, ਨਾਲ ਤੁਹਾਨੂੰ ਮਿਲੇਗੀ ਪਲੇਨ ਬਾਟਮ। ਤਿੰਨ ਮੀਟਰ ਦੀ ਕੱਟ ਦੀ ਹੀ ਹੋਏਗੀ ਬਾਟਮ ਔਰ ਤਿੰਨ ਮੀਟਰ ਦੀ ਕੱਟ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ। ਪ੍ਰਾਈਸ ਹੋਏਗਾ ਜੀ ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ ਜੀ। ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ ਜਿਹੜੇ ਹੈਗੇ ਸੂਟ ਤੁਹਾਨੂੰ ਮਿਲ ਜਾਣਗੇ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ, ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।